ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਨੈਕਸਟ ਕਲੈਕਸ਼ਨ ਲੈ ਕੇ ਆਏ, ਕਿਉਂਕਿ ਕਾਫੀ ਦਿਨਾਂ ਤੋਂ ਕੱਟ ਪੀਸਾਂ ਦੀ ਵੀਡੀਓਜ਼ ਆਪਾਂ ਅਪਲੋਡ ਕਰ ਰਹੇ ਹਾਂਗੇ, ਫਰੈਸ਼ ਮਾਲ ਦੀ ਬਹੁਤ ਘੱਟ ਕਰ ਪਾਏ ਹਾਂ। ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਸ਼ਾਰਟ 'ਚ ਬਣਾ ਰਹੇ ਹਾਂ, ਕਿਉਂਕਿ ਆਪਾਂ ਇੱਕ ਕੱਟ ਪੀਸਾਂ ਦੀ ਬਣਾ ਚੁੱਕੇ ਹਾਂ। ਤਾਂ ਉਹ ਤੁਹਾਡੇ ਲਈ ਆਪਾਂ ਬਹੁਤ ਸੋਹਣੇ ਲਵਲੀਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ ਜਿਹੇ ਸੂਟ ਨੇਗੇ, ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ ਜੋ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਂਗੇ, ਬਹੁਤ ਸੋਹਣੀਆਂ। ਇਹ ਸ਼ਰਟ ਹੈ, ਲਵਲੀਨ ਦੀ ਸ਼ਰਟ ਹੈ ਜੀ। ਤੇ ਇਹ ਲਵਲੀਨ ਦੇ ਵਿੱਚ ਪ੍ਰਿੰਟ ਸੂਟ ਵੀ ਮਿਲ ਜਾਣਗੇ ਆਪਣੇ ਕੋਲੇ, ਤੇ ਮੈਂ ਜੋ ਤੁਹਾਨੂੰ ਦਿਖਾਉਂਗੀ ਚੈੱਕ 'ਚ ਉਹ ਵੀ ਤੁਹਾਨੂੰ ਮਿਲ ਜਾਣਗੇ। ਤੇ ਆਪਣੇ ਕੋਲੇ ਜੋ ਹੈਗੇ ਆ, ਇਹ ਲਵਲੀਨ ਦੇ ਵਿੱਚ ਕਲਰ ਹੈਗੇ। ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ, ਲਵਲੀਨ ਦੇ ਸ਼ਰਟਸ ਨੇਗੀਆਂ। ਸ਼ਰਟ ਨਹੀਂ, ਸੌਰੀ, ਪੂਰਾ ਸੂਟ ਵੀ ਲੈ ਸਕਦੇ ਹੋ, ਬਟ ਸ਼ਰਟਸ ਵੀ ਬਣਾ ਸਕਦੇ ਹੋ। ਇਹ ਲਵਲੀਨ ਦੇ ਸੂਟ ਰਹਿਣਗੇ ਜੀ, ਸਾਰੇ ਸੂਟ ਇਹ ਲਵਲੀਨ ਦੇ ਹੋਣਗੇ ਜੀ। ਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਹੋਣਗੇ ਜੀ ਆਪਣੇ ਕੋਲੇ ਜਿਹੜੇ ਪ੍ਰਿੰਟ ਸੂਟ ਨੇਗੇ ਲਵਲੀਨ ਦੇ, ਜੋ ਤੁਸੀਂ ਸਾਡੇ ਕੋਲੋਂ ਪਰਚੇਸ ਕਰ ਸਕਦੇ ਹੋਗੇ। ਇਹ ਦੇਖੋ ਜੀ, ਇਹ ਆਪਾਂ ਨੇ ਜਿਹੜੀ ਇੱਕ ਸ਼ਰਟ ਪੀਸ ਰੈਡੀ ਕੀਤਾ ਹੈਗਾ, ਬੜਾ ਡਿਜ਼ਾਈਨਰ ਜਿਹਾ ਸੂਟ ਬਣਾਇਆ ਹੈਗਾ। ਪ੍ਰਿੰਟ ਸੂਟ ਨੂੰ ਹੀ ਆਪਾਂ ਬਹੁਤ ਸੋਹਣਾ ਡਿਜ਼ਾਈਨਰ ਬਣਾ ਚੁੱਕੇ ਹਾਂ। ਐਦਾਂ ਕਲੀਆਂ ਪਾ ਕੇ ਆਪਾਂ ਸੈਂਟਰ ਪੈਨਲ, ਐਦਾਂ ਨੈਕ ਦੇ ਉੱਤੇ ਆਪਾਂ ਸਿੰਪਲ ਬਟਨ ਲਗਾਏ ਨੇਗੇ, ਬਿਲਕੁਲ ਛੋਟੇ ਛੋਟੇ ਜਿਹੇ। ਤੇ ਜਿਹੜਾ ਇਹਦਾ ਬਾਜੂ ਹੈ, ਬਾਜੂ ਦੇ ਉੱਤੇ ਆਪਾਂ ਇਦਾਂ ਬਾਟਮ ਨਾਲ ਦਾ ਜਿਹੜਾ ਪੈਚ ਹੈਗਾ, ਬਾਟਮ ਦੇ ਵਿੱਚੋਂ ਹੀ ਲੈ ਕੇ ਆਪਾਂ ਨੇ ਇਹਦੀ ਬਾਜੂ ਦੇ ਉੱਤੇ ਲਗਾ ਦਿੱਤਾ। ਜਿਹੜੀ ਇਹਦੀ ਬਾਟਮ ਹੈ, ਆਪਾਂ ਨੇ ਇਹ ਥੋੜਾ ਜਿਹਾ ਇੱਕ ਵੀਡੀਓ ਨਹੀਂ ਪਾ ਪਾਏ ਸੀਗੇ, ਇਦਾਂ ਹੀ ਆਪਣੇ ਕੋਲੇ ਸੋਲਡ ਆਊਟ ਹੋ ਗਏ ਸੀਗੇ ਇਹ। ਤੇ ਆਪਾਂ ਇਦਾਂ ਦੀ ਬਾਟਮਸ ਹੈ, ਇਹਦੇ ਤੇ ਨਾ ਔਰਗੰਜਾ ਲਗਾ ਕੇ ਇਹਦੇ ਉੱਤੇ ਸਾਰੀ ਇਹ ਇੰਬੋਰਡਰੀ ਹੋਈ ਹੋਈ ਹੈ, ਇੰਬੋਰਡਰੀ ਹੋਈ ਹੋਈ ਹੈ। ਤੇ ਬੜਾ ਸੋਹਣਾ ਜਿਹਾ ਸੂਟ ਹੈਗਾ। ਇੱਥੋਂ ਤੱਕ ਇੰਬੋਰਡਰੀ, ਉੱਤੇ ਸਿਰਫ ਜਸਟ ਕਾਟਨ ਦੇ ਉੱਤੇ ਇੰਬੋਰਡਰੀ ਹੋਈ ਹੋਈ ਹੈਗੀ। ਇੱਥੇ ਤੱਕ ਦਾ ਇਹ ਪੈਚ ਰਹੂਗਾ, ਇੱਥੋਂ ਤੱਕ ਦਾ ਇਹ ਪੈਚ ਰਹੂਗਾ। ਬਹੁਤ ਸੋਹਣਾ ਜਿਹਾ ਸੂਟ ਹੈ। ਬਲੈਕ ਕਲਰ ਦੇ ਕਾਫੀ ਬਾਟਮਸ ਆਪਣੇ ਕੋਲੇ ਆਈਆਂ ਸੀਗੀਆਂ, ਬਟ ਹੁਣ ਸੋਲਡ ਆਊਟ ਹੋ ਚੁੱਕੀਆਂ ਨੇਗੀਆਂ। ਦੁਬਾਰਾ ਤੋਂ ਜ਼ਰੂਰ ਰੀਸਟਾਕ ਕਰਾਂਗੇ ਆਪਾਂ। ਬਟ ਵਾਈਟ ਕਲਰ ਦੇ ਵਿੱਚ ਆਪਣੇ ਕੋਲੇ ਅਵੇਲੇਬਲ ਹੈਗੀਆਂ ਨੇ, ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਬਾਟਮਸ ਨੇਗੀਆਂ ਜਿਹੜੀਆਂ, ਬੜੀਆਂ ਸੋਹਣੀਆਂ ਜਿਹੀਆਂ ਬਾਟਮਸ ਨੇਗੀਆਂ ਆਪਣੇ ਕੋਲ, ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਐਦਾਂ ਨਾ ਇਹਦੇ ਉੱਤੇ ਇਹ ਔਰਗੰਜਾ ਲਗਾ ਕੇ, ਔਰਗੰਜਾ ਦੇ ਉੱਤੇ ਇੰਬੋਰਡਰੀ ਹੋਈ ਹੋਈ ਹੈ। ਇਹ ਸਾਰੀ ਇੰਬੋਰਡਰੀ ਹੈਗੀ ਔਰਗੰਜਾ ਦੇ ਉੱਤੇ। ਬਹੁਤ ਸੋਹਣੀਆਂ ਜਿਹੀਆਂ ਬਾਟਮਸ ਨੇਗੀਆਂ ਇਹ ਵਾਈਟ ਕਲਰ ਦੇ ਵਿੱਚ। ਸਾਰੇ ਦੇ ਉੱਤੇ ਬੂਟੀ ਆਊਗੀ ਵਰਕ ਦੀ, ਸਾਰੀ ਬਾਟਮ ਦੇ ਉੱਤੇ ਬੂਟੀ ਆਊਗੀ ਕਾਟਨ ਦੀ। ਇਹ ਜਿਹੜੀ ਆਪਣੀ ਕਾਟਨ ਦੀ ਇਹ ਬਾਟਮ ਰਹੂਗੀ। ਇਹਦਾ ਜਿਹੜਾ ਸੈਕਿੰਡ ਡਿਜ਼ਾਈਨ ਹੈਗਾ, ਉਹ ਇਹ ਵਾਲਾ ਰਹੂਗਾ। ਇਹਦਾ ਸੈਕਿੰਡ ਡਿਜ਼ਾਈਨ ਹੈਗਾ ਜਿਹੜਾ, ਉਹ ਇਹ ਵਾਲਾ ਰਹੂਗਾ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਪਣੇ ਕੋਲ ਨਾ ਲਵਲੀਨ ਦੇ ਵਿੱਚ ਇਹਨਾਂ ਦੇ ਨਾਲ ਆਪਾਂ ਚੈੱਕ ਦੇ ਵਿੱਚ ਕੁਝ ਲੈ ਕੇ ਆਏ ਆ, ਐਦਾਂ ਦੇ ਸੂਟ ਲੈ ਕੇ ਆਏ ਆ ਚੈੱਕ ਦੇ ਵਿੱਚ। ਇਹ ਲਵਲੀਨ ਦੇ ਰਹਿਣਗੇ। ਸਟੱਫ ਦੀ ਤਾਂ ਕੋਈ ਕੰਪਲੇਂਟ ਹੀ ਨਹੀਂ ਹੈਗੀ। ਇਹ ਤਾਂ ਸ਼ਰਟ ਹੀ ਵਾਲਾ ਸਟੱਫ ਹੈਗਾ, ਬਿਲਕੁਲ ਮੱਖਣ ਮਲਾਈ ਵਰਗਾ ਸਟੱਫ ਰਹੂਗਾ ਜੀ, ਬਹੁਤ ਜ਼ਿਆਦਾ ਵਧੀਆ।
ਸੌਫਟ ਹੈ, ਬਿਲਕੁਲ ਸੌਫਟ ਹੈਗਾ। ਲਾਸਟ ਈਅਰ ਵੀ ਆਪਾਂ ਨੇ ਬਹੁਤ ਜ਼ਿਆਦਾ ਸੇਲ ਕੀਤਾ ਸੀਗਾ ਇਹ, ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਹੈ। ਕਲਰ ਕਿਸੇ ਤਰ੍ਹਾਂ ਦੀ ਸ਼ਰਿੰਕਿੰਗ, ਬਬਲਿੰਗ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨਾਂ ਦੇ ਉੱਤੇ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਜਿੱਦਾਂ ਵਾਈਟ ਬਾਟਮ ਦੇ ਨਾਲ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਦਾਂ ਦੀਆਂ ਚੀਜ਼ਾਂ ਦੇ ਨਾਲ ਜਾਓ, ਕੁੜਤਾ ਬਣਵਾਓ, ਪਲਾਜ਼ੋ ਬਣਾਓ, ਟਰਾਊਜ਼ਰ ਵਗੈਰਾ ਬਣਵਾ ਸਕਦੇ ਹੋਗੇ ਤੁਸੀਂ, ਬਾਟਮ ਨਾਲ ਬਣਵਾ ਸਕਦੇ ਹੋ। ਜਿੱਦਾਂ ਮੈਂ ਖੁਦ ਦਾ ਸੂਟ ਬਣਵਾਇਆ ਹੈਗਾ ਬਾਟਮ ਨਾਲ, ਐਦਾਂ ਬਣਵਾ ਸਕਦੇ ਹੋਗੇ ਤੁਸੀਂ। ਤੇ ਇਹਦੇ ਵਿੱਚ ਜਿਹੜੇ ਕਲਰ ਨੇਗੇ, ਕਲਰ ਆਪਣੇ ਕੋਲ ਇਹ ਚਾਰ ਅਵੇਲੇਬਲ ਹੈਗੇ ਨੇ। ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਚੁੱਕੀ ਆਂਗੀ, ਪ੍ਰਿੰਟ ਦੇ ਵਿੱਚ ਆਪਣੇ ਕੋਲੇ ਹੈਗੇ ਨੇਗੇ। ਜੇ ਸੇਮ ਸ਼ਰਟ ਇਹਦੇ ਨਾਲ ਦੀ ਲੈਣੀ ਆ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੀ ਹੈਗੀ। ਸੇਮ ਸ਼ਰਟ ਵੀ ਆਪਣੇ ਕੋਲੇ ਮਿਲ ਜੂਗੀ। ਬਲੈਕ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਲੈ ਕੇ ਜ਼ਰੂਰ ਉਹ ਵੀ ਤੁਹਾਡੇ ਲਈ ਆਪਾਂ ਲੈ ਕੇ ਆਵਾਂਗੇ। ਤੇ ਬਲੈਕ 'ਚ ਕਾਫੀ ਆਏ ਸੀਗੇ, ਬਟ ਉਹ ਸਾਰੇ ਸੋਲਡ ਆਊਟ ਹੋ ਚੁੱਕੇ ਨੇਗੇ। ਆਪਾਂ ਰੀਸਟਾਕ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਈਟ ਦੇ ਵਿੱਚ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ ਤੇ ਇਹ ਸਟੱਫ ਬਹੁਤ ਅੱਛਾ ਹੈਗਾ। ਤੁਸੀਂ ਇਹਨਾਂ ਨੂੰ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹਨਾਂ ਨਾਲ ਕੁੜਤੇ ਬਣਵਾ ਕੇ, ਸ਼ਰਟਸ ਬਣਵਾ ਕੇ, ਕੋਟ ਸੈੱਟ ਬਣਵਾਉਣ ਦੇ ਲਈ ਪੂਰਾ ਸੂਟ ਲੈਣਾ ਚਾਹੁੰਦੇ ਹੋ 5 ਮੀਟਰ, ਐਦਾਂ ਵੀ ਲੈ ਸਕਦੇ ਹੋਗੇ ਤੁਸੀਂ। ਤੇ ਅੱਜ ਵਾਲੇ ਇਹ ਸੂਟ ਤੁਹਾਡੇ ਲਈ ਆਪਾਂ ਇੱਕ ਡਿਜ਼ਾਈਨਰ ਜਿਹੇ ਨਵੇਂ ਬੁਟੀਕ ਲੁੱਕ ਦੇ ਸੂਟ ਲੈ ਕੇ ਆਏ ਹਾਂ ਜੀ। ਤੇ ਆਪਣਾ ਜਿਹੜਾ ਨੰਬਰ ਹੈ 9253115036, ਇਹਦੇ ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। Thank you ਜੀ।